ਪੰਜਾਬ ਵਿੱਚ ਆਏ ਦਿਨ ਹੋਣ ਵਾਲੀਆਂ ਅਪਰਾਧਿਕ ਵਾਰਦਾਤਾਂ ਤੋਂ ਕੋਈ ਵੀ ਬਚ ਨਹੀਂ ਸਕਿਆ। ਹੁਣ ਇਸ ਅਪਰਾਧਿਕ ਵਾਰਦਾਤ ਦਾ ਸ਼ਿਕਾਰ ਇੱਕ ਪੱਤਰਕਾਰ ਹੋਇਆ ਹੈ। ਤਾਜ਼ਾ ਮਾਮਲਾ ਲੁਧਿਆਣਾ ਦੇ ਈਸਾ ਨਗਰੀ ਪੁਲੀ ਇਲਾਕੇ ਦੇ ਨੇੜੇ ਸਾਹਮਣੇ ਆਇਆ ਹੈ, ਜਿੱਥੇ ਇੱਕ ਨਿੱਜੀ ਪੰਜਾਬੀ ਨਿਊਜ਼ ਚੈਨਲ ਦੇ ਸੀਨੀਅਰ ਪੱਤਰਕਾਰ ਪਾਸੋਂ ਝਪਟਮਾਰ ਮੋਬਾਈਲ ਖੋਹ ਕੇ ਫਰਾਰ ਹੋ ਗਏ ਨੇ। ਇਸ ਘਟਨਾ ਦੀ ਸੀਸੀਟੀਵੀ ਵੀਡੀਓ ਸਾਹਮਣੇ ਆਈ ਹੈ। ਉੱਥੇ ਇਸ ਘਟਨਾ ਤੋਂ ਬਾਅਦ ਮੌਕੇ ਤੇ ਪਹੁੰਚੇ ਪੁਲਿਸ ਮੁਲਾਜ਼ਮ ਦਾ ਰਵੱਈਆ ਵੀ ਸਵਾਲਾਂ ਦੇ ਘੇਰੇ ਦੇ ਵਿੱਚ ਹੈ, ਜਿਸ ਨੇ ਅਜਿਹੀਆਂ ਵਾਰਦਾਤਾਂ ਨੂੰ ਆਮ ਗੱਲ ਦੱਸਿਆ। ਮੌਕੇ ਤੇ ਪਹੁੰਚੀ ਪੁਲਿਸ ਥਾਣਾ ਡਿਵੀਜ਼ਨ ਨੰਬਰ ਦੋ ਦੀ ਪੁਲਿਸ ਨੇ ਦੱਸਿਆ ਕਿ ਪੱਤਰਕਾਰ ਸ਼ਾਮ ਕਰੀਬ ਸਾਢੇ ਸੱਤ ਵਜੇ ਸਿਵਲ ਹਸਪਤਾਲ ਤੋਂ ਈਸਾ ਨਗਰੀ ਪੁਲੀ ਵੱਲ ਜਾ ਰਿਹਾ ਸੀ ਕਿ ਅਚਾਨਕ ਮੋਟਰਸਾਈਕਲ ਸਵਾਰ ਝਪਟਮਾਰ ਉਸ ਦੇ ਕੋਲੋਂ ਮੋਬਾਈਲ ਖੋਹ ਕੇ ਫਰਾਰ ਹੋ ਗਏ, ਜਿਸ ਤੋਂ ਬਾਅਦ ਪੱਤਰਕਾਰ ਆਰੋਪੀ ਪਿੱਛੇ ਭੱਜਿਆ, ਲੇਕਿਨ ਝਪਟਮਾਰ ਫਰਾਰ ਹੋਣ ਵਿੱਚ ਸਫਲ ਹੋ ਗਏ। ਉੱਥੇ ਘਟਨਾ ਤੋਂ ਬਾਅਦ ਮੌਕੇ ਤੇ ਪਹੁੰਚੇ ਜਾਂਚ ਅਫਸਰ ਤੇ ਵੀ ਗਲਤ ਬਿਆਨਬਾਜ਼ੀ ਕਰਨ ਦੇ ਆਰੋਪ ਲੱਗੇ ਨੇ, ਜਿਸ ਬਾਰੇ ਐਸਐਚਓ ਥਾਣਾ ਡਿਵੀਜ਼ਨ ਨੰਬਰ ਦੇ ਮਨਪ੍ਰੀਤ ਕੌਰ ਨੇ ਗਲਤੀ ਮੰਨੀ ਹੈ ਤੇ ਉਹਨਾਂ ਨੇ ਭਰੋਸਾ ਦਿੱਤਾ ਹੈ ਕਿ ਜਲਦੀ ਆਰੋਪੀ ਨੂੰ ਗ੍ਰਿਫਤਾਰ ਕਰ ਲਿਆ ਜਾਏਗਾ।
ਬਾਊ ਜੀ, ਮੈਂ ਆਖਿਆ ਲੋਕੀ ਭੁੱਖੇ ਮਰਦੇ ਆ, ਆਪਣਾ ਸਮਾਨ ਸੰਭਾਲ ਕੇ ਰੱਖਣਾ ਚਾਹੀਦਾ।
ਹਾਂ, ਹੁਣ ਵੀ ਆਹ ਦੇਖੋ ਜੀ,
ਮੈਂ ਤੇ ਆਹ ਗੱਲ ਕਹੀ, ਮੈਂ ਤੇ ਆਹ
ਹਾਂ, ਲੋਕੀ ਭੁੱਖੇ ਮਰ ਰਹੇ ਆ, ਲੋ ਆਪਣਾ।
ਰਿਕਾਰਡ ਹੋ ਰਹੀ ਹੈ।
ਗੱਲ ਕਹੀ, ਤੁਹਾਨੂੰ ਮਾਹੌਲ ਦਾ ਪਤਾ ਦਿੱਤਾ।
ਬਿਲਕੁਲ ਸਹੀ ਹੈ, ਆਹ ਗੱਲ ਤੁਹਾਡੀ ਮੰਨ।
ਆ ਆਪ ਜੀ ਨੂੰ ਸਾਰੇ ਚੀਜ਼ ਦਾ ਪਤਾ ਹੀ ਆ, ਘੁੰਮਦੇ ਫਿਰਦੇ ਰਹਿੰਦੇ ਵੀ ਕਿੰਨਾ ਕੁਝ ਹੋ ਰਿਹਾ।
ਨਹੀਂ, ਫਿਰ ਉਹਨਾਂ ਨੂੰ ਰੋਟੀ ਨਹੀਂ ਮਿਲਦੀ।
ਅੱਛਾ, ਹੋ ਰਿਹਾ ਨਾ, ਇਹਦਾ ਮਤਲਬ ਕ੍ਰਾਈਮ ਤੇ ਨੱਥ ਨਹੀਂ।
ਠੀਕ ਆ ਨਾ? ਤੇ ਇਹ ਕਰਕੇ ਤੁਸੀਂ ਹੁਣ ਸ਼ਰੇਆਮ ਬਾਜ਼ਾਰ ਦੇ ਵਿੱਚ ਐਰੋ ਲਾ ਕੇ ਤੇ ਚੱਲ ਰਹੇ ਹੋਣਗੇ ਆਪਣੇ ਕੰਮ ਨੂੰ।
ਹਾਂ, ਚੱਲ ਰਿਹਾ ਸ਼ਰੇ ਬਾਜ਼ਾਰਾਂ।
ਅੱਛਾ, ਫੋਨ।
ਤੇ ਸਰ, ਜੇ ਰੋਡ ਤੇ ਫੋਨ ਆਏਗਾ, ਇੱਕ
ਅੱਛਾ,
ਮਤਲਬ ਪੁਲਿਸ ਕੋਈ ਕੰਮ ਨਹੀਂ ਕਰੂਗੀ?
ਮਿੰਟ, ਇੱਕ ਮਿੰਟ, ਜੇ ਰੋਡ ਤੇ ਫੋਨ ਆਉਂਦਾ ਤੇ ਫੋਨ ਨਹੀਂ ਸੁਣੇਗਾ?
ਪੁਲਿਸ ਕੋਈ ਕੰਮ ਨਹੀਂ ਕਰੂਗੀ?
ਪੁਲਿਸ ਕਰਨ ਡਈ ਕੰਮ।
ਤੇ ਕੀ ਕਰਦੀ ਵੀ ਹੈ?
ਤੁਸੀਂ ਕਰਦੇ ਨਹੀਂ ਪਏ,
ਇਹ ਕਰਦੇ ਪਏ ਤੁਸੀਂ?
ਇੱਕ ਮਿੰਟ,
ਤੁਸੀਂ ਭੱਜ ਰਹੇ ਹੋ।
ਉਹ ਯਾਰ, ਤੁਸੀਂ ਤੇ ਗੱਲ ਪੈਣ ਡੇ,
ਉਹ ਭਾਜੀ ਆਪ ਕਹਿ ਰਹੇ ਨੇ।
ਕਮਾਲ ਹੈ ਯਾਰ ਤੁਹਾਡੀ
ਤੁਸੀਂ
ਇੱਕ ਮਿੰਟ ਭਾਜੀ,
ਗੱਲ।
ਭਾਸ਼ਾ ਤੇ ਸਹੀ ਰੱਖੋ ਆਪਣੀ ਯਾਰ।
ਇੱਕ ਮਿੰਟ, ਇੱਕ ਮਿੰਟ, ਤੁਸੀਂ ਭੱਜ ਰਹੇ ਹੋ।
ਤੁਸੀਂ ਤੇ ਗੱਲ ਪੈ ਰਹੇ
ਉਹ ਸਾਰੇ ਗੱਲ
ਤੁਸੀਂ ਤੁਸੀਂ
ਯਾਰ, ਗੱਲ ਥੋੜਾ ਬਣਦੀ ਯਾਰ।
ਨਹੀਂ ਪੈ ਰਹੇ।
ਤੁਸੀਂ ਮੇਰੀ ਇੱਕ ਗੱਲ ਦਾ ਜਵਾਬ ਦਿਓ, ਜੇ ਬੰਦੇ ਨੂੰ ਰੋਡ ਤੇ ਫੋਨ
ਇਹ ਥੋੜਾ ਹੀ ਵਰਦੀ
ਉਹ
ਆਏਗਾ,
ਪਾਈ ਆ ਤੁਸੀਂ ਸਾਡੇ
ਸ਼੍ਰੀਮਾਨ ਜੀ,
ਬੰਦਾ ਫੋਨ ਨਹੀਂ ਸੁਣੇਗਾ?
ਗੱਲ।
ਤੁਸੀਂ ਫਿਰ ਤਰੀਕੇ ਨਾਲ ਗੱਲ ਕਰੋ ਨਾ।
ਨਹੀਂ, ਅਸੀਂ ਵਰਦੀ ਪਾਈ, ਇਹ ਥੋੜਾ ਤੁਸੀਂ ਸਾਡੇ ਗੱਲ
ਨਹੀਂ, ਇਹ ਕਿਹੜੀ ਗੱਲ ਹੋਈ? ਹਾਂ ਵੀ ਜੇ ਸਨੈਚ ਕਰ ਰਹੇ ਫਿਰ ਕੀ ਹੋਇਆ? ਇਹ ਅੱਧਾ ਥੋੜਾ ਤੁਸੀਂ ਆਪ ਚੀਜ਼।
ਵੀ ਤੁਸੀਂ ਸਾਡੇ ਗੱਲ ਪਈ ਜਾਓਗੇ ਯਾਰ।
ਸਾਰੇ ਇੱਕ ਰਿਕੁਐਸਟ ਹੈ, ਬੇਨਤੀ ਸੁਣੋ, ਗੱਲ ਨਹੀਂ ਪੈ ਰਹੇ। ਅਸੀਂ ਇੱਕ ਰਿਕੁਐਸਟ ਕਰ ਰਹੇ ਹਾਂ ਵੀ ਤੁਸੀਂ ਇੱਥੇ ਆਏ ਹੋ ਤਾਂ ਤੁਸੀਂ ਪੁਲਿਸ ਰਿਕਾਰਡਿੰਗਾਂ ਚੈੱਕ ਕਰੋ।
ਉਹ ਦਿਖਾਓ ਵੀਰ ਜੀ, ਅਸੀਂ ਹਾਜ਼ਰ ਹਾਂ, ਦੱਸੋ ਦੱਸੋ, ਭੱਜੀ ਕੋ ਜਾਂਦੇ, ਦੱਸੋ।
ਤੁਸੀਂ ਕਹਿੰਦੇ, ਤੁਸੀਂ ਤਾਂ ਐਕਟਿਵਾ ਲੈ ਕੇ ਭੱਜੀ ਜਾਂਦੇ ਹੋ। ਤੁਹਾਡੀ ਤੁਸੀਂ ਕਹਿੰਦੇ ਰਸਤੇ ਦੇ ਵਿੱਚ ਫੋਨ ਨਾ ਸੁਣੋ।
ਭਾਜੀ, ਇਹਨਾਂ ਨੂੰ ਰਿਕਾਰਡਿੰਗ ਚੈੱਕ ਕਰਾਣਾ।
ਚਲੋ ਰਿਕਾਰਡਿੰਗ ਯਾਰ, ਤੁਸੀਂ
ਨਹੀਂ, ਆਹ ਲਓ, ਆਹ ਲਓ, ਆਹ ਲਓ ਰਿਕਾਰਡਿੰਗ, ਰਿਕਾਰਡਿੰਗ ਦਿਖਾਓ।
ਆਹ ਲੋ, ਆਹ ਦੇਖੋ, ਇਹ ਸਾਹਮਣੇ ਆ।
ਸਾਰੇ ਬੇਨਤੀ ਅਸੀਂ ਇਹ ਕਰ ਰਹੇ ਹਾਂ ਵੀ ਤੁਸੀਂ ਰਿਕਾਰਡਿੰਗ, ਤੁਸੀਂ ਕਹਿੰਦੇ ਰਸਤੇ 'ਚ ਫੋਨ ਨਾ ਸੁਣੋ, ਇਹਦਾ ਮਤਲਬ ਪੁਲਿਸ ਤੇ ਵਿਸ਼ਵਾਸ ਜੁੜ ਗਿਆ ਲੋਕ।
ਦਿਖਾਓ ਯਾਰ, ਇਹ ਥੋੜਾ ਗੱਲ ਬਣਦੀ।
ਇਹ ਸਾਨੂੰ ਇਨਫੋਰਮੇਸ਼ਨ ਮਿਲੀ ਸੀ, ਅਸੀਂ ਮੌਕੇ ਤੇ ਆਏ ਹਾਂ, ਸੀਸੀਟੀਵੀ ਕੈਮਰੇ ਦੇਖੇ ਆ ਤੇ ਵਿੱਚ ਪਤਾ ਲੱਗ ਰਿਹਾ ਦੋ ਸਨੈਚਰ ਜਿਹੜੇ ਆ ਫੋਨ ਖੋਹ ਕੇ ਗਏ ਆ। ਉਹ ਅਸੀਂ ਆਪਣੇ ਸੇਫ ਸਿਟੀ ਵਾਲੇ ਕੈਮਰਿਆਂ 'ਚ ਭੇਜ ਦਿੱਤਾ ਆ ਤੇ ਜਲਦੀ ਅਸੀਂ ਉਹਨਾਂ ਨੂੰ ਆਇਡੈਂਟੀਫਾਈ ਕਰਕੇ ਵਹੀਕਲ ਤੇ ਉਹ ਬੰਦੇ ਤੇ ਫੜ ਕੇ ਜੋ
ਮੈਮ, ਇਹ ਕਿਹੜਾ ਏਰੀਆ ਔਰ ਕਿੰਨੇ ਕੁ ਵਜੇ ਇਹ ਘਟਨਾ ਵਾਪਰੀ ਹੈ ਸਾਰੀ?
ਇਹ ਕਰੀਬ ਸੱਤ ਵਜੇ, ਸਵਾ ਸੱਤ ਵਜੇ ਦਾ ਟਾਈਮ ਸੀਗਾ ਤੇ ਨਵੀਨ ਜੀ ਨੇ ਜੋ ਪੀਟੀਸੀ ਤੋਂ ਨੇ, ਉਹ ਆ ਰਹੇ ਸੀ ਸਿਵਲ ਹਸਪੀਟਲ ਵਾਲੀ ਸਾਈਡ ਤੋਂ ਤੇ ਤੇ ਰਸਤੇ ਵਿੱਚ ਦੋ ਮੋਟਰਸਾਈਕਲ ਸਵਾਰ ਫੋਨ ਉਹਨਾਂ ਦਾ ਸਨੈਚ ਕਰਕੇ।
ਜੀ ਜੀ ਹੂੰ। ਮੈਮ, ਜਿਹੜੇ ਆਈਓ ਸਾਹਿਬ ਮੌਕੇ ਤੇ ਪਹੁੰਚੇ ਨੇ, ਉਹਨਾਂ ਵੱਲੋਂ ਇਹ ਕਿਹਾ ਜਾ ਰਿਹਾ ਸੀ ਕਿ ਜਨਤਾ ਜਿਹੜੀ ਹੈ ਭੁੱਖੀ ਮਰ ਰਹੀ ਹੈ ਔਰ ਤੁਸੀਂ ਆਪਣੇ ਫੋਨਾਂ ਦਾ ਆਪ ਖਿਆਲ ਰੱਖੋ।
ਮੈਮ, ਗੱਲ ਕਰੀਏ।
ਕਿੱਦਾਂ ਦੇਖਦੇ ਹੋ ਕਿ ਇਹ ਲਫ਼ਜ਼ ਕਹਿਣਾ ਮੁਨਾਸਿਬ ਸੀ ਜਾਂ ਪੁਲਿਸ ਫੇਲ ਹੈ?
ਨਹੀਂ, ਉਹਨਾਂ ਨੂੰ ਥੋੜ੍ਹਾ ਜਿਹਾ ਧਿਆਨ ਨਾਲ ਗੱਲ ਕਰਨੀ ਚਾਹੀਦੀ ਹੈ। ਆਪਾਂ ਆਪਾਂ ਪੁਲਿਸ ਦਾ ਕੰਮ ਹੀ ਕੀ ਹੈ? ਪੁਲਿਸ ਦਾ ਕੰਮ ਹੈ, ਸਾਡੇ ਕੋਲ ਕੋਈ ਕੰਪਲੇਂਟ ਆਉਂਦੀ ਹੈ, ਅਸੀਂ ਉਹਨੂੰ ਪੂਰਾ ਨਿਆਂ ਦਈਏ, ਠੀਕ ਹੈ, ਉਹਨੂੰ ਪੂਰਾ ਸਹੀ ਤਰੀਕੇ ਡੀਲ ਕਰੀਏ ਤੇ ਉਹਨੇ ਹਰੇਕ ਸਿਚੁਏਸ਼ਨ ਨੂੰ ਸਮਝ ਕੇ ਉਹਦੀ ਹੈਲਪ ਕਰੀਏ।
ਜੀ। ਹੂੰ ਹੂੰ ਉਹਨਾਂ ਵੱਲੋਂ ਇਹ ਵੀ ਗੱਲ ਕਹੀ ਗਈ ਕਿ ਇਹ ਜਿਹੜਾ ਏਰੀਆ ਡੇਂਜਰ ਜ਼ੋਨ ਹੈ, ਇੱਥੇ ਰੋਜ਼ ਇਹੋ ਜਿਹੀ ਘਟਨਾਵਾਂ ਵਾਪਰਦੀਆਂ ਨੇ, ਉਸ ਤੋਂ ਬਾਅਦ ਵੀ ਜਿਹੜਾ ਫੋਨ ਖੋਇਆ ਗਿਆ ਉਸ ਨੂੰ ਸੀਰੀਅਸ ਨਹੀਂ ਲਿੱਤਾ ਜਾ ਰਿਹਾ ਸੀ।
ਨਹੀਂ, ਇਹੋ ਜਿਹੀ ਤਾਂ ਕੋਈ ਗੱਲ ਨਹੀਂ ਆ ਕੋਈ ਇਹੋ ਜਿਹੀ ਕੋਈ ਜ਼ਿਆਦਾ ਕੋਈ ਮੈਨ- ਜਦੋਂ ਦੀ ਮੈਂ ਆਈ ਹਾਂ, ਮੈਂ ਮੇਰੇ ਹੁੰਦੇ ਤਾਂ ਪਹਿਲੀ ਸਨੈਚਿੰਗ ਮੈਂ ਦੇਖੀ ਹੈ।
ਮੈਮ, ਜੇ ਗੱਲ ਕਰੀਏ ਜਿਹੜੇ ਆਈਓ ਸਾਹਿਬ ਮੌਕੇ ਤੇ ਆਏ ਸੀ, ਉਹਨਾਂ ਦਾ ਇਹ ਕਹਿਣਾ ਸੀ ਆਪਣੇ ਰੋਡ ਦੇ ਉੱਤੇ ਕੰਨ ਨਾਲ ਫੋਨ ਲਾ ਕੇ ਤੁਸੀਂ ਨਾ ਤੁਰੋ, ਤੇ ਕਿਤੇ ਨਾ ਕਿਤੇ ਜਿਹੜੇ ਸਵਾਲੀਆ ਨਿਸ਼ਾਨ ਆ ਉਹਨਾਂ ਨੇ ਪੁਲਿਸ ਦੇ ਉੱਤੇ ਖੜੇ ਕੀਤੇ ਨੇ, ਇਹ ਡੇਂਜਰ ਏਰੀਆ। ਇਹਦੇ ਬਾਰੇ ਮੈਮ ਕੀ ਕਹਿਣਾ ਚਾਹੋਗੇ? ਕਿਤੇ ਨਾ ਕਿਤੇ ਮੁਲਾਜ਼ਮ ਦੇ ਵੱਲੋਂ ਪੁਲਿਸ ਦੇ ਉੱਤੇ ਹੂੰ
ਪੁਲਿਸ ਪੂਰੀ ਤਰ੍ਹਾਂ ਸਤਰਕ ਹੈ ਤੇ ਅਸੀਂ ਪੂਰੀ ਤਰ੍ਹਾਂ ਕੈਪੇਬਲ ਹਾਂ ਵੀ ਅਸੀਂ ਉਹ ਦੋਸ਼ੀ ਨੂੰ ਫੜ ਕੇ ਜਲਦੀ ਸਲਾਖਾਂ ਦੇ ਪਿੱਛੇ ਲੈ ਕੇ ਜਾਵਾਂਗੇ।
ਮ- ਮੁਲਾਜ਼ਮ ਦੀ ਗੱਲ ਕਰ- ਕੀ- ਕੀਤੀ ਜਾਵੇ ਤਾਂ ਉਹਨਾਂ ਵੱਲੋਂ ਜਿਹੜੇ ਲਫ਼ਜ਼ ਕਹੇ ਗਏ ਮੈਮ, ਉਹਨਾਂ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਉਹਨੂੰ ਮੈਂ ਉਹੀ ਕਹਿ ਰਹੀ ਹਾਂ, ਉਹਨੂੰ ਸਹੀ ਤਰੀਕੇ ਨਾਲ, ਮਤਲਬ ਪਬਲਿਕ ਲਈ, ਅਸੀਂ ਪਬਲਿਕ ਲਈ ਬਣੇ ਹੋਏ ਹਾਂ, ਪਬਲਿਕ ਦੀ ਹੈਲਪ ਲਈ ਬਣੇ ਹੋਏ ਹਾਂ, ਉਹਨੂੰ ਇਸ ਚੀਜ਼ ਦਾ ਧਿਆਨ ਰੱਖ ਕੇ ਹੀ ਬੋਲਣਾ ਚਾਹੀਦਾ।
ਤੁਸੀਂ ਸੀਸੀਟੀਵੀ ਦੇਖੀ ਮੈਡਮ? ਸੀਸੀਟੀਵੀ ਮਿਲ ਗਈ ਹੈ?
ਹਾਂਜੀ।
ਕੀ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ?
ਸਾਡੇ ਕੋਲ ਉਹਨਾਂ ਨੇ ਹਜੇ ਇਨੀਸ਼ੀਅਲ ਕੰਪਲੇਂਟ ਦਿੱਤੀ ਹੈ। ਅਸੀਂ ਉਹਨਾਂ ਨੂੰ ਕਹਿ ਰਹੇ ਸੀ ਆਪਣੀ ਸਟੇਟਮੈਂਟ ਦੇ ਦਿਓ ਤੇ ਅਸੀਂ ਪਰਚਾ ਦਰਜ ਕਰਕੇ ਅਗਲੀ ਅਸੀਂ ਕਾਰਵਾਈ ਕਰ ਲੈਂਦੇ ਹਾਂ। ਤੇ ਫਿਲਹਾਲ ਸਾਡੇ ਕੋਲ ਕੋਈ ਉਹ ਬਿਆਨ ਨਹੀਂ ਦਿੱਤਾ ਉਹਨਾਂ ਨੇ, ਤੇ ਜਿਵੇਂ ਸਾਨੂੰ ਬਿਆਨ ਦਿੰਦੇ ਅਸੀਂ ਐਫ ਆਈ ਆਰ ਦਰਜ ਕਰਕੇ ਅਗਲੀ ਕਾਰਵਾਈ ਅਮਲ 'ਚ ਲਿਆਵਾਂਗੇ।